ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਜੀ ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਪਰਮ ਅਤੇ ਸਨਮਾਨਯੋਗ ਸਤਿਗੁਰਾਂ ਕੀ ਸਾਜੀ ਔਰ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਆਓ। ਸਤਿਗੁਰਾਂ ਨੇ ਬੜੀ ਮਹਾਨ ਕਿਰਪਾ ਕੀਤੀ, ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕੀਤੀਆਂ ਹਨ। ਆਓ ਇਹਨਾਂ ਅੰਮ੍ਰਿਤਮਈ ਅਮੋਲਕ ਘੜੀਆਂ ਨੂੰ ਸਫਲੇ ਕਰਨ ਵਾਸਤੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਈਏ ਔਰ ਸਤਿਗੁਰੂ ਜੀ ਦੀ ਚੱਲ ਰਹੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਨੂੰ ਸ਼ਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸੋ ਆਓ, ਕਰੋ ਜੀ ਕਿਰਪਾ, ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦਾ ਵਚਨ ਪੜ੍ਹ ਰਹੇ ਸੀ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 18 ਅੰਗ ਤੇ ਸੁਭਾਇਮਾਨ ਸ੍ਰੀ ਰਾਗ ਮਹੱਲਾ ਪਹਿਲਾ। ਧ੍ਰਿਗ ਜੀਵਨ ਦੁਹਾਗਣੀ ਮੁਠੀ ਦੂਜੈ ਭਾਏ, ਕੱਲਰ ਕੇਰੀ ਕੰਧ ਜਿਉ ਐਨਸ ਕਿਰਟੈ ਭਾਏ। ਬਿਨ ਸਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨ ਜਾਏ। ਮੁੰਦੇ ਪਿਰ ਬਿਨ ਕਿਆ ਸਿੰਗਾਰ। ਫਿਰ 19 ਅੰਗ ਤੇ ਪੜ੍ਹਿਆ, ਦਰ ਘਰ ਢੋਈ ਨਾ ਲਹੈ, ਦਰਗਹਿ ਝੂਠ ਖੁਆਰ। ਰਹਾਉ। ਆਪ ਸੁਜਾਨ ਨਾ ਭੁੱਲਈ, ਸੱਚਾ ਵਡ ਕਿਰਸਾਨ। ਪਹਿਲਾਂ ਧਰਤੀ ਸਾਧ ਕੈ, ਸਚ ਨਾਮ ਦੇ ਦਾਨ। ਨਉ ਨਿਧ ਉਪਜੈ ਨਾਮ ਏਕ, ਕਰਮ ਪਵੈ ਨਿਸ਼ਾਨ। ਇਥੋਂ ਤੱਕ ਪਵਿੱਤਰ ਗੁਰਬਾਣੀ ਦੇ ਸ਼ਬਦ ਪੜ੍ਹੇ ਆਪਾਂ। ਗੁਰ ਕੋ ਜਾਣਨਾ ਜਾਣਈ, ਕਿਆ ਤਿਸ ਚੱਜ ਆਚਾਰ। ਉਂਗਲੈ ਨਾਮ ਵਿਸਾਰਿਆ, ਮਨਮੁਖ ਅੰਧ ਗਵਾਰ। ਆਵਣ ਜਾਵਣ ਨ ਚੂਕਈ, ਮਰ ਜਨਮੈ ਹੋਏ ਖੁਆਰ। ਇਸ ਪਾਵਨ ਸ਼ਬਦ ਦੇ ਤਿੰਨ ਪੰਕਤੀਆਂ ਦੀ ਵਿਚਾਰ ਕੀਤੀ ਹੈ।
ਆਓ ਹੁਣ ਅਗਲੀਆਂ ਪੰਕਤੀਆਂ ਦੀ ਵਿਚਾਰ ਕਰੀਏ। ਚੰਦਨ ਮੋਲ ਅਨਾਇਆ, ਕੁੰਗੋ ਮਾਂਗ ਸੰਦੂਰ। ਜਿਵੇਂ ਕੱਲ ਪੜਿਆ ਸੀ ਨਾ, ਇੱਕ ਦੁਹਾਗਣ ਤੇ ਸੁਹਾਗਣ ਇਸਤਰੀ ਦਾ ਸਤਿਗੁਰੂ ਜੀ ਦ੍ਰਿਸ਼ਟਾਂਤ ਦੇ ਕੇ ਸਮਝਾ ਰਹੇ। ਹੁਣ ਸ਼ਿੰਗਾਰ ਦੀ ਗੱਲ ਕਰਦੇ ਮੇਰੇ ਪਾਸ। ਕਹਿੰਦੇ ਚੰਦਨ ਮੋਲ ਅਨਾਇਆ, ਕੁੰਗੋ ਮਾਂਗ ਸੰਦੂਰ। ਕਹਿੰਦੇ ਜਿਸ ਤਰ੍ਹਾਂ ਕਿਸੇ ਇਸਤਰੀ ਨੇ ਚੰਦਨ ਮੋਲ ਭਾਵ ਲਿਆਂਦਾ ਹੈ ਚੰਦਨ ਤੇ ਕੁੰਗੂ ਕੇਸਰ ਤੇ ਸੰਧੂਰ ਚੀਰਨੇ ਵਿੱਚ ਪਾ ਲਿਆ ਹੋਵੇ, ਚੰਦਨ ਨੂੰ ਤੇ ਸਾਧ ਸੰਗਤ ਜੀ ਸੰਧੂਰ ਨੂੰ ਮਿਕਸ ਕਰ ਲਿਆ ਜਾਂਦਾ ਹੈ। ਹਿੰਦੂ ਤਵ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਭੈਣਾਂ, ਆਪਣੀ ਵੀ ਕਈ ਹੈ, ਉਹ ਮੱਥੇ ਦੀ ਚੀਰਨੀ ਵਿੱਚ ਲਾ ਲੈਂਦੀਆਂ ਸੰਧੂਰ, ਉਹਦੀ ਗੱਲ ਕਰਦੇ। ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਹਿੰਦੂ ਔਰਤਾਂ ਮਾਂਗ ਵਿੱਚ ਸੰਧੂਰ ਪਾਉਂਦੀਆਂ ਹਨ, ਇਸ ਨੂੰ ਸੁਹਾਗ ਦੀ ਨਿਸ਼ਾਨੀ ਮੰਨੀ ਜਾਂਦੀ ਹੈ ਵੀ ਸੁਹਾਗਣ। ਚੋਆ ਚੰਦਨ ਬਹੁ ਘਣਾ ਪਾਨਾ ਨਾਲ ਕਪੂਰ। ਕਹਿੰਦੇ ਬਹੁਤ ਘਣਾ, ਬਹੁਤ ਜ਼ਿਆਦਾ ਚੰਦਨ, ਚੋਆ ਭਾਵ ਅਤਰ ਲਾ ਲਿਆ। ਤੇ ਗਰੀਬ ਨਵਾਜ ਕਹਿੰਦੇ ਸਾਧ ਸੰਗਤ ਜੀ ਰੰਗਣ ਲਈ ਪਾਨ ਪੱਤਿਆਂ ਨਾਲ ਮਿਲਾ ਕੇ ਕਪੂਰ ਚੱਬ ਲਿਆ ਹੋਵੇ, ਪਾਨਾਂ ਨਾਲ ਕਪੂਰ। ਜਿਵੇਂ ਅੱਜ ਕੱਲ੍ਹ ਬੀਬੀਆਂ ਸੁਰਖੀ ਲਾਉਂਦੀਆਂ, ਕਿਉਂ ਜੀ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਨ ਦੇ ਬੀੜੇ ਚੱਬਦੀਆਂ ਪਹਿਲਾਂ ਮਾਈਆਂ ਕਿ ਰੰਗਤ ਸੋਹਣੀ ਹੋ ਜੇ। ਇਸੇ ਤਰ੍ਹਾਂ ਜੇ ਤਨ ਕੰਤ ਨਾ ਭਾਵੀ ਤਾਂ ਸਭ ਅਡੰਬਰ ਕੂੜ। ਕਹਿੰਦੇ ਕਿੰਨਾ ਮਰਜ਼ੀ ਕਹਿੰਦੇ ਹਾਰ ਸ਼ਿੰਗਾਰ ਲੱਗਿਆ ਹੋਵੇ, ਪਰ ਜੇ ਕਹਿੰਦੇ ਭਾਈ ਇੰਨੇ ਸ਼ਿੰਗਾਰ ਕਰਨ ਦੇ ਬਾਵਜੂਦ ਵੀ ਪਤੀ ਨੂੰ ਚੰਗੀ ਨਾ ਲੱਗੇ ਇਸਤਰੀ, ਤਾਂ ਉਹਦੇ ਸਾਰੇ ਦਿਖਾਵੇ ਕਹਿੰਦੇ ਝੂਠੇ ਹੋ ਜਾਂਦੇ, ਝੂਠੇ। ਹੁਣ ਅਸਲ ਗੱਲ ਪਾਤਸ਼ਾਹ ਕਹਿਣਾ ਕੀ ਚਾਹੁੰਦੇ? ਕਹਿੰਦੇ ਚੰਦਨ ਮੋਲ ਅਨਾਇਆ ਕੁੰਗੂ ਮੰਗ ਸੰਦੂਰ। ਐ ਭਾਈ ਤੂੰ ਚੰਦਨ ਦੇ ਪੌਏ ਤਾਂ ਮੁੱਲ ਖਰੀਦ ਲਏ ਤੇ ਬਾਬਾ ਜੀ ਬਣ ਗਏ ਕਿ ਚੰਦਨ ਦੇ ਪੌਆਂ ਖੜਾਵਾਂ, ਚੰਦਨ ਦੇ ਪੌਆਂ ਉੱਤੇ ਹੀ ਤੁਰਨਾ ਹੈ, ਜੁੱਤੀ ਨਹੀਂ ਪਾਉਣੀ। ਮਾਂਗ ਭਾਵ ਜਟਾਵਾਂ ਵਿੱਚ ਕੇਸਰ ਤੇ ਸੰਦੂਰ ਦੀ ਥਾਂ ਭਸਮ ਪਾ ਲਈ, ਬਾਬਾ ਬਣ ਗਿਆ, ਜਟਾਂ ਧਾਰਨ ਕਰ ਲਈਆਂ। ਹੁਣ ਸੁਹਾਗਣਾ ਕੀ ਕਰਦੀਆਂ? ਸੰਧੂਰ ਪਾਉਂਦੀਆਂ। ਤੇ ਸਾਧ ਲਾਣਾ ਕੀ ਕਰਦਾ? ਜਟਾਂ ਦੇ ਵਿੱਚ ਕੀ ਪਾਉਂਦਾ ਬਾਬਿਓ? ਸਵਾਹ, ਭਸਮ ਮਲਦਾ।
ਤੇ ਕਹਿੰਦੇ ਭਾਈ ਇਸੇ ਤਰ੍ਹਾਂ ਚੋਆ ਚੰਦਨ ਬਹੁ ਘਣਾ ਪਾਨਾਂ ਨਾਲ ਕਪੂਰ ਦਸਵੇਂ ਦਵਾਰ ਵਿੱਚੋਂ ਜੋਗਾਨੰਦ ਚੋਣ ਲੱਗ ਪਿਆ ਤੇ ਕਹਿੰਦਾ ਹੈ ਕਿ ਮੇਰੇ ਵਰਗਾ ਕੋਈ ਜੋਗਾ ਨਹੀਂ ਹੈ, ਜੋਗੀ ਨਹੀਂ। ਪਾਨਾਂ ਨਾਲ ਕਪੂਰ, ਪਾਨ ਕੌਣ ਹੈ? ਭਾਵ ਐ ਬ੍ਰਹਮ ਮਨਸੀ ਤੰਤਮ ਸਮੀ, ਜਾਂ ਕਹਿ ਲਈਏ ਕਿ ਭਾਈ ਵੇਦ ਦੇ ਕਪੂਰ ਨਾਲ ਸੁਰਤ ਦੀ ਸਿਮਰਤੀ ਦੇ ਵਾਕਾਂ ਨੂੰ ਉਚਾਰਨ ਲੱਗ ਪਿਆ ਹੋਵੇ, ਇਹ ਪਾਨਾਂ ਨੂੰ ਕਪੂਰ ਲਾ ਲਿਆ। ਜੇ ਕੰਤ ਨਾ ਭਾਵਈ ਤਾਂ ਸਭ ਅਡੰਬਰ ਕੂੜ। ਜੇਕਰ ਇਹ ਜੀਵ ਰੂਪ ਇਸਤਰੀ ਪਰਮੇਸ਼ਰ ਨੂੰ ਨਾ ਭਾਈ ਤਾਂ ਫਿਰ ਭਾਈ ਇਹ ਬਨਾਵਟ ਦੇ ਉਦਮ ਵੀ ਝੂਠੇ ਨੇ। ਕੱਲ੍ਹ ਵੀ ਮੈਂ ਬੇਨਤੀ ਕਰੀ ਸੀ ਵੀ ਨਿਰੇ ਬਾਣੇ ਪਾਏ ਵੀ ਕੰਮ ਨਹੀਂ ਆਉਂਦੇ। ਆਖੋ ਸਤਨਾਮ। ਇਹ ਨਿਰੇ ਨਹੀਂ ਆਉਂਦੇ, ਭੁਲੇਖਾ ਹੀ ਆ ਵੀ ਅੰਮ੍ਰਿਤ ਛਕ ਲਿਆ ਵੀ ਕੀ ਪਤਾ ਗੁਰੂ ਦੀ ਖੁਸ਼ੀ ਹੋ ਜਾਏ, ਪਰ ਅੰਮ੍ਰਿਤ ਹੀ ਛਕਿਆ ਹੈ, ਕੱਲਾ ਅੰਮ੍ਰਿਤ ਛਕਿਆ, ਨਾ ਰਹਿਤ ਹੈ, ਕਿਉਂ ਬਈ, ਨਾ ਬਾਣੀ ਹੈ ਤੇ ਨਾ ਬਾਣਾ। ਆਖੋ ਸਤਨਾਮ। ਕਿਉਂ ਬਈ, ਨਾ ਬਾਣੀ ਹੈ ਨਾ ਬਾਣਾ। ਜੇ ਬਾਣੀ ਹੈ ਤਾਂ ਬਾਣਾ ਨਹੀਂ ਕੋਲੇ, ਜੇ ਬਾਣਾ ਹੈ ਤਾਂ ਬਾਣੀ ਨਹੀਂ। ਤੇ ਗੁਰੂ ਸਾਹਿਬ ਕੀ ਕਹਿੰਦੇ ਹੋ ਜੇ ਸਿੱਖਾਂ ਨੂੰ? ਕਹਿੰਦੇ ਗੁਰ ਕਾ ਸਿੱਖ ਇੱਕ ਪੰਛੀ ਜਾਣੋ। ਗੁਰੂ ਕਾ ਸਿੱਖ ਇੱਕ ਪੰਛੀ ਦੀ ਤਰ੍ਹਾਂ ਹੈ। ਬਾਣੀ ਬਾਣਾ ਤੇ ਪੰਖ ਪਛਾਣੋ। ਕਹਿੰਦੇ ਬਾਣੀ ਤੇ ਬਾਣਾ ਉਸ ਗੁਰਸਿੱਖ ਰੂਪ ਪੰਛੀ ਦੇ ਖੰਭ ਨੇ। ਜਿਸ ਤਰ੍ਹਾਂ ਖੰਭਾਂ ਤੋਂ ਬਗੈਰ ਪੰਛੀ ਉੱਡ ਨਹੀਂ ਸਕਦਾ ਨਾ, ਇਸ ਤਰ੍ਹਾਂ ਗੁਰੂ ਕਾ ਸਿੱਖ ਵੀ ਗੁਰੂ ਤੱਕ ਪਹੁੰਚ ਨਹੀਂ ਸਕਦਾ ਗੁਰੂ ਪਿਆਰੇ। ਤੇ ਹੁਣ ਸਾਨੂੰ ਕੀ ਕਰਨਾ ਚਾਹੀਦਾ? ਖੰਭ ਸਾਡੇ ਕੋਲੇ ਕਈਆਂ ਕੋਲੇ ਇੱਕ ਹੈ ਤੇ ਕਈਆਂ ਕੋਲੇ ਦੋ ਹੈ, ਤੇ ਜਿਹਦੇ ਕੋਲੇ ਦੋ ਹੈ ਉਹ ਵੀ ਨਹੀਂ ਗੁਰੂ ਨੂੰ ਆ ਕੇ ਹਜੇ ਤੱਕ ਮਿਲਿਆ। ਆਖੋ ਸਤਨਾਮ। ਦੂਜਿਆਂ ਦੀ ਤਾਂ ਗੱਲ ਹੀ ਕੀ ਆ। ਹੁਣ ਗੁਰੂ ਪਾਤਸ਼ਾਹ ਜੀ ਕਹਿੰਦੇ, ਹੁਣ ਇੱਥੇ ਮੋਟੀ ਜਿਹੀ ਗੱਲ ਕਹਿ ਦਈਏ ਸਿੱਧੇ ਸਪਸ਼ਟ ਅਰਥਾਂ ਦੇ ਵਿੱਚ ਜਿਹੜੀ ਸਾਨੂੰ ਸਮਝ ਆ ਜੇ, ਵੀ ਬਹੁਤੇ ਸੋਹਣੇ ਕੱਪੜੇ ਪਾ ਲਏ, ਬਹੁਤਾ ਹਾਰ ਸ਼ਿੰਗਾਰ ਕਰ ਲਿਆ, ਤੇ ਸਾਧ ਸੰਗਤ ਜੀ ਪੰਜ ਕਕਾਰ ਵੀ ਪਹਿਨੇ ਹੈ, ਪਰ ਗੁਰੂ ਦੇ ਪ੍ਰਤੀ ਪਿਆਰ ਕੋਈ ਨਹੀਂ, ਸ਼ਰਧਾ ਕੋਈ ਨਹੀਂ, ਭਾਵਨਾ ਕੋਈ ਨਹੀਂ। ਆਖੋ ਸਤਨਾਮ। ਭਾਵਨਾ ਕੋਈ ਨਹੀਂ। ਹੁਣ ਭਾਵਨਾ ਗੁਰਸਿੱਖ ਦੀ ਗੁਰੂ ਤੱਕ ਕਿਹੋ ਜਿਹੀ ਹੋਣੀ ਚਾਹੀਦੀ ਹੈ? ਸੋਚੋ ਵਿਚਾਰੋ ਵੀ ਸਾਡੀ ਭਾਵਨਾ ਗੁਰੂ ਤੱਕ ਕਿਹੋ ਜਿਹੀ ਹੋਣੀ ਚਾਹੀਦੀ ਹੈ।
ਸੱਚੇ ਪਾਤਸ਼ਾਹ ਸੰਧਿਆ ਸਮੇਂ ਸੁਖਾਸਨ ਹੁੰਦੇ ਆ, ਹੁੰਦੇ ਆ ਕਿ ਨਹੀਂ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਲਾਈਵ ਵੇਖਦੇ ਹੋ, ਕਿੰਨੇ ਜਣੇ ਹੁੰਦੇ ਆ, ਇੱਕ ਦੂਜੇ ਦੀ ਉਤੋਂ ਦੀ ਵੱਧ ਚੜ੍ਹ ਕੇ ਆਉਂਦੇ ਵੀ ਮੈਂ ਵੀ ਪਾਲਕੀ ਦੇ ਮੋਢਾ ਲਾ ਲਾਂ, ਮੈਂ ਵੀ ਪਾਲਕੀ ਦੇ ਮੋਢਾ ਲਾ ਲਾਂ। ਇੱਥੇ ਓਮਾਨੀ 5 ਵਜੇ ਵੀ ਨਾ ਉੱਠੇ ਤੇ ਉੱਥੇ ਜਾਗਦਾ ਹੀ ਰਹਿੰਦਾ ਵੀ ਕਦੋਂ ਗੁਰੂ ਸਾਹਿਬ ਜੀ ਕੋਠਾ ਸਾਹਿਬ ਤੋਂ ਆਉਣ ਤੇ ਕਦੋਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਣ ਤੇ ਮੈਂ ਮੋਢਾ ਲਾਵਾਂ। ਆਖੋ ਸਤਨਾਮ। ਕਿਉਂ ਬਈ? ਉੱਥੇ ਭਾਵਨਾ, ਇੱਥੇ ਕੀ ਹੋ ਜਾਂਦਾ? ਕਿਉਂ ਬਈ? ਉਹ ਭਾਵਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਵੀ ਮੇਰੇ ਪਾਤਸ਼ਾਹ ਜੀ, ਸਾਡੇ ਸਿੱਖਾਂ ਦਾ ਫਰਜ਼ ਕੀ ਬਣਦਾ ਸੀਗਾ? ਕਿਉਂ ਬਈ? ਸਾਡੇ ਸਿੱਖਾਂ ਦਾ ਫਰਜ਼ ਇਹ ਬਣਦਾ ਸੀ ਵੀ ਪਹਿਲਾਂ ਅਸੀਂ ਸਤਿਗੁਰਾਂ ਦੀ ਹਜ਼ੂਰੀ ਜਾਈਏ ਤੇ ਫਿਰ ਸਤਿਗੁਰੂ ਜੀ ਸਾਨੂੰ ਦੀਦਾਰ ਦੇਣ। ਆਖੋ ਸਤਨਾਮ। ਅਸੀਂ ਤਾਂ ਇਹ ਕਹਿੰਦੇ ਸੀ ਨਾ, ਪਰ ਹੁਣ ਗੁਰੂ ਸਾਹਿਬ ਕਹਿੰਦਾ ਹੈ ਵੀ ਭਾਈ ਕਦੋਂ ਸਿੱਖ ਆਉਣ ਤੇ ਕਦੋਂ ਮੈਂ ਬੋਲਾਂ। ਆਖੋ ਸਤਨਾਮ। ਕਿਉਂ ਬਈ? ਉਲਟ ਹੋਇਆ ਪਿਆ ਕੰਮ, ਜਮਾਂ ਹੀ ਉਲਟ ਹੋਇਆ ਪਿਆ। ਕਾਹਦੇ ਸਿੱਖ ਆਂ ਅਸੀਂ? ਨਾਮ ਦੇ ਐ। ਆਖੋ ਸਤਨਾਮ। ਨਾਮ ਦੇ ਸਿੱਖ ਹੀ ਆ ਭਾਈ। ਨਾ ਗੁਰੂ ਨੂੰ ਚੌਰ ਕਰਨ ਵਾਲਾ, ਨਾ ਗੁਰੂ ਨੂੰ ਵਿਦਾ ਕਰਨ ਵਾਲਾ, ਨਾ ਸਤਿਗੁਰਾਂ ਨੂੰ welcome ਕਹਿਣ ਵਾਲਾ ਵੀ ਆਓ ਪਾਤਸ਼ਾਹ, ਕਰੋ ਜੀ ਕਿਰਪਾ, ਦਿਓ ਜੀ ਦੀਦਾਰੇ। ਹੈ ਹੀ ਨਹੀਂ ਸਾਡੇ ਸਿੱਖਾਂ 'ਚ ਇਹ ਭਾਵਨਾ। ਜਿਹਦੇ ਸਿੱਖੋ ਇਹ ਭਾਵਨਾ ਗੁਰੂ ਸਾਹਿਬ ਤੱਕ ਬਣ ਗਈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ, ਦੇਖਿਓ ਫਿਰ ਗੱਲਾਂ ਕੁਝ ਹੋਰ ਹੀ ਹੋਣਗੀਆਂ। ਆਖੋ ਸਤਨਾਮ। ਗੱਲਾਂ ਹੁਣ ਅਸੀਂ ਤਾਂ ਆਉਣਾ ਹੀ ਮਸਾਂ ਹੀ ਅਰਦਾਸ ਦੇ ਟਾਈਮ ਤੇ, ਜਦੋਂ ਪਤਾ ਲੱਗ ਗਿਆ ਵੀ ਹੁਣ ਅਰਦਾਸ ਹੋਊਗੀ, ਉਦੋਂ ਆਵਾਂਗੇ। ਅਸੀਂ ਤਾਂ ਆਵਾਂਗੇ ਮੌਕੇ ਜੇ ਤੇ। ਕੋਈ ਤੁਹਾਨੂੰ ਕਥਾ ਦਾ ਨਹੀਂ, ਕੋਈ ਤੁਹਾਨੂੰ ਪੰਜ ਬਾਣੀਆਂ ਦੇ ਨਿਤਨੇਮ ਦਾ ਨਹੀਂ, ਮਾਫ ਕਰਨਾ। ਅਸੀਂ ਤਾਂ ਆਉਣਾ ਹੀ ਆਉਂਦਾ ਜਦੋਂ ਅਰਦਾਸ ਜੀ ਦਾ ਟਾਈਮ ਹੋ ਜੇ। ਫੇਰ ਕਹਿੰਦੇ ਸਾਡੇ ਤੇ ਗੁਰੂ ਖੁਸ਼ੀ ਕਰੇ। ਕਰ ਦੇਗਾ? ਬਿਲਕੁਲ ਨਹੀਂ ਕਰੇਗਾ, ਬਿਲਕੁਲ ਨਹੀਂ ਕਰਦਾ। ਇਹ ਅਟਲ ਸੱਚਾਈ ਹੈ। ਭਾਵੇਂ ਮੇਰੇ ਵਰਗਾ ਹਜ਼ਾਰ ਵਾਰੀ ਕਹਿ ਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੋ ਜੀ, ਐ ਕਰੋ ਜੀ, ਵਾਹ ਕਰੋ ਜੀ, ਜਾਹ ਕਰੋ ਜੀ। ਗੱਲ ਤਾਂ ਭਾਵਨਾ ਦੀ ਹੈ ਨਾ, ਭਾਵਨਾ ਹੈ ਹੀ ਕੋਈ ਨਹੀਂ, ਗੁਰੂ ਪ੍ਰਤੀ ਪਿਆਰ ਕੋਈ ਨਹੀਂ। ਇੱਥੇ ਪਤਾ ਲੱਗ ਜੇ ਕਿਸੇ ਲੀਡਰ ਨੇ ਆਉਣਾ ਹੈ, ਮੈਂ ਕਹਿੰਦਾ ਪਿੰਡ ਦੀ ਜੂਹ ਤੋਂ ਬਾਹਰ ਜਾ ਕੇ ਖੜਨਗੇ। ਆਖੋ ਸਤਨਾਮ। ਕਿਉਂ ਬਈ? ਕਿਉਂਕਿ ਲੀਡਰ ਤੋਂ ਕੋਈ ਗ੍ਰਾਂਟ ਲੈਣੀ ਹੈ, ਗੁਰੂ ਸਾਹਿਬ ਦਿੰਦੇ ਨਹੀਂ। ਆਖੋ ਸਤਨਾਮ। ਕਿਉਂ ਬਈ? ਰਿਸ਼ਤੇਦਾਰ ਆਉਂਦਾ, ਭੈਣ ਭਣੋਈਆ ਆਉਂਦਾ, ਐਂ ਖੜ੍ਹ ਜਾਂਦੇ ਆ ਬਾਹਰ, ਅੱਖਾਂ ਹੀ ਉਡੀਕੀ ਜਾਂਦੇ, ਵਾਰੀ ਵਾਰੀ ਗੇੜਾ ਹੀ ਮਾਰੀ ਜਾਂਦੇ ਵੀ ਕਿੱਥੇ ਜੇ ਆ ਗਿਆ, ਕਿੱਥੇ ਜੇ ਆ ਗਿਆ। ਫੋਨ ਲਾ ਕੇ ਵੀ ਪੁੱਛਣਗੇ, ਹਾਂ ਬਈ ਕਿੱਥੇ ਜੇ ਆ ਗਿਆ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਪੁੱਛਦਾ ਹੀ ਨਹੀਂ। ਆਖੋ ਸਤਨਾਮ। ਕਿਉਂ ਬਈ? ਗੁਰੂ ਸਾਹਿਬ ਨੂੰ ਕੋਈ ਪੁੱਛਦਾ ਹੀ ਨਹੀਂ। ਫਿਰ ਕੀ ਸਾਡੇ ਆ ਕੱਪੜੇ ਲੀੜੇ, ਨਹਾਉਣਾ ਧੋਣਾ, ਕੀ ਪਾਤਸ਼ਾਹ ਸਾਡਾ ਮਨਜ਼ੂਰ ਕਰ ਲੈਣਗੇ? ਕਦੇ ਵਿਚਾਰਿਆ ਹੈ? ਕਦੇ ਸੋਚਿਆ ਹੈ? ਬੇਅਦਬੀਆਂ ਹੋ ਗਈਆਂ ਜੀ ਫਲਾਣੇ ਥਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ। ਅਸੀਂ ਰੋਜ਼ ਹੀ ਕਰਦੇ ਹਾਂ। ਆਖੋ ਸਤਨਾਮ। ਅਸੀਂ ਰੋਜ਼ ਹੀ ਕਰਦੇ ਹਾਂ।
ਹੁਣ ਘਰ ਤੋਂ ਜਦੋਂ ਮਹਾਰਾਜ ਲੈਣਾ ਹੋਵੇ, ਕਿਉਂ ਬਈ, ਘਰ ਤੋਂ ਮਹਾਰਾਜ ਲਿਆਉਣਾ ਹੋਵੇ, ਲਿਆਉਣੇ ਫੜ ਕੇ ਬਾਹਾਂ ਕਈ ਨਹੀਂ, ਪੰਜ ਨਾਲ ਤਾਂ ਪੂਰੇ ਕਰਦੇ ਆ ਕਈ ਵੀ ਆ ਜਾਓ ਆ ਜਾਓ ਆ ਜਾਓ, ਮਹਾਰਾਜ ਲੈ ਕੇ ਆਉਣੇ ਆ। ਤੇ ਇੱਥੇ ਕਿਉਂ ਬਈ, ਇੱਥੇ ਕੋਈ ਵੀ ਨਹੀਂ, ਆਖੋ ਸਤਨਾਮ ਹੈ। ਕੀ ਕਰੂਗਾ ਸਾਡੇ ਕਿਰਪਾਨਾਂ ਪਾਈਆਂ, ਗਾਤਰੇ ਪਾਏ ਕੀ ਕਰਨਗੇ? ਕੀ ਪੜ੍ਹੀ ਸੁਣੀ ਬਾਣੀ ਸਾਡੀ ਕੀ ਕਰੂਗੀ? ਕੱਖ ਨਹੀਂ ਕਰਦੀ। ਜਦੋਂ ਗੁਰੂ ਦੀ ਮੰਨਦੀ ਕੋਈ ਨਹੀਂ, ਗੁਰੂ ਦੀ ਤਾਂ ਮੰਨੀ ਕੋਈ ਨਹੀਂ, ਗੁਰੂ ਦੇ ਤਾਂ ਲਾਗੇ ਤਾਗੇ ਨਹੀਂ ਅਸੀਂ। ਫਿਰ ਵੀ ਸਤਿਗੁਰ, ਸਾਚਾ ਸਤਿਗੁਰ ਕਿਆ ਕਰੇ, ਪੜ੍ਹ ਲਓ, ਸਾਚਾ ਸਤਿਗੁਰ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ। ਹੁਣ ਤਾਂ ਭਾਈ ਸਾਡੇ 'ਚ ਹੀ ਕਮੀ ਹੈ, ਗੁਰੂ 'ਚ ਕੋਈ ਕਮੀ ਨਹੀਂ। ਆਖੋ ਸਤਨਾਮ। ਇਹਨਾਂ ਕਮੀਆਂ ਨੂੰ ਦੂਰ ਕਰੋ, ਕਰੋ ਇਹਨਾਂ ਨੂੰ। ਕਦੇ ਮਹਾਰਾਜ ਕਿਰਪਾ ਕਰੇ ਮੈਂ ਤੁਹਾਨੂੰ ਆਪਦੇ ਪਿੰਡ ਜਾਂ ਨਾਨਕੇ ਲੈ ਕੇ ਜਾਵਾਂ ਤੁਹਾਨੂੰ, ਤੁਸੀਂ ਆਖੋਗੇ ਬੱਲੇ ਬੱਲੇ ਵੀ ਆਹ ਕਮਾਲ ਹੀ ਹੋ ਗਈ। 3 ਵਜੇ ਟਾਈਮ ਬੋਲਦੇ ਅਗਲੇ ਵੀ ਭਾਈ 3 ਵੱਜ ਗਏ ਉੱਠੋ। ਫਿਰ 3 ਵਜੇ ਜਦੋਂ ਭਾਈ ਜੀ ਟਾਈਮ ਬੋਲਦੇ ਆ, 3:15 ਵਜੇ ਸੰਗਤ ਗੁਰੂ ਕੇ ਦਰਬਾਰ ਵਿੱਚ ਜੁੜ ਜਾਂਦੀ ਹੈ। ਤੇ ਗਿਣਤੀ ਦੇ ਉਹਨੇ ਆਪਣੇ ਅਰਦਾਸ ਨਹੀਂ ਹੁੰਦੇ ਜਿੰਨੇ ਉਹ 'ਚ ਹੁੰਦੇ ਆ। ਆਖੋ ਸਤਨਾਮ। ਕਿਉਂ ਬਈ? ਉਹ ਮਹਿੰਦਰ ਸਿੰਘ ਵਿਚਾਰਾ ਰੋਜ਼ ਹੀ ਗਿਣਦਾ ਰਹਿੰਦਾ, ਅੱਜ ਬਾਬਾ ਜੀ 25 ਆ ਗਏ, ਅੱਜ 30 ਆ ਗਏ ਜੀ, ਅੱਜ 23 ਆ ਗਏ। ਕਿਉਂ ਬਈ? ਤੇ ਉੱਥੇ ਤਾਂ ਅਣਗਿਣਤੀ ਹੈ, ਪਤਾ ਹੀ ਨਹੀਂ ਲੱਗਦਾ ਕੋਈ। 3:15 ਵਜੇ ਆ ਕੇ ਗੁਰੂ ਕੀ ਸੰਗਤ ਨੇ ਦਰਬਾਰ ਵਿੱਚ ਸਜ ਜਾਣਾ। ਫੇਰ ਕਰਦੇ ਉਹ ਸਿਮਰਨ, ਵਾਹਿਗੁਰੂ ਗੁਰਮੰਤਰ ਦਾ ਸਿਮਰਨ। ਕੱਲ੍ਹ ਪਰਸੋਂ ਨੂੰ ਮੇਰੀ ਨਾਨੀ ਨੇ ਆ ਜਾਣਾ, ਇੱਥੇ ਆਉਣਾ, ਉਹ ਠੂਠੇ ਵਾਲੀ ਆ ਰਹੀ ਸਾਡੇ ਮਾਮੇ ਕੋਲੇ। ਤੇ ਮੈਂ ਕਿਉਂ ਨਹੀਂ ਜ਼ਿਆਦਾਤਰ ਰਿਸ਼ਤੇਦਾਰ ਮੈਂ ਇਸ ਕਰਕੇ ਘੱਟ ਬੁਲਾਉਣਾ, ਸਾਡੇ ਮਹਾਰਾਜ ਦੀ ਕਿਰਪਾ ਹੈ, ਸਾਰੀ ਪ੍ਰਚਾਰਕ ਨੇ, ਸਾਰੀ ਗ੍ਰੰਥੀ ਨੇ। ਉਹ ਫਿਰ ਆਪਦੀ ਨੇਠੀ ਜਿਹੀ ਹੋ ਜਾਂਦੀ ਵੀ ਤੂੰ ਕਰਦਾ ਕੀ ਹੈ, ਇਹਨਾਂ ਨੂੰ ਕੋਈ ਸਮਝਾਉਂਦਾ ਕਿਉਂ ਨਹੀਂ। ਫਿਰ ਆਪਦੀ ਨੇਠੀ ਹੋ ਜਾਂਦੀ ਵੀ ਕਈ ਵਾਰੀ ਕਰੀਏ ਕੀ, ਕੀ ਦਿਖਾਈਏ ਅਗਲਿਆਂ ਨੂੰ। ਚਾਅ ਹੁੰਦਾ ਸਾਨੂੰ ਵੀ ਸੰਗਤ ਦੇ ਦਰਸ਼ਨ ਕਰਾ ਦਈਏ, ਤੇ ਸੰਗਤ ਤਾਂ ਸਾਡੀ ਆਉਂਦੀ 6 ਵਜੇ ਤੋਂ ਬਾਅਦ। ਆਖੋ ਸਤਨਾਮ। ਕਿਉਂ ਬਈ? ਹੁਣ ਮੈਂ ਤਾਂ ਅਰਦਾਸ ਤਾਂ 5:30 ਦਾ ਟਾਈਮ ਕਰਨਾ ਸੀ, 5:30 ਵਜੇ ਨਿਬੇੜ ਦਿਆ ਕਰੀਏ, ਤੇ 5:45 ਵੀ ਮੈਂ ਕਰ ਕਰ ਵੇਖ ਲਿਆ, 35 ਮਿੰਟ ਵੀ, ਪਰ ਅਸੀਂ ਤਾਂ ਹੈ ਹੀ ਢੀਠ ਆਉਣਾ ਹੀ ਪੱਕੇ ਟਾਈਮ ਤੇ। ਆਖੋ ਸਤਨਾਮ ਵੀ ਉਹੀ ਟਾਈਮ ਹੈ, ਤੇ ਕਿਵੇਂ ਕਰ ਲਾਂਗੇ ਅਸੀਂ ਪੂਰਾ? ਕਦੇ ਦੇਖਿਆ ਕਰੋ ਬਾਹਰਲੇ ਪਿੰਡਾਂ 'ਚ ਜਾ ਕੇ ਸੰਗਤਾਂ ਦੇ ਦਰਸ਼ਨ ਕਰਿਆ ਕਰੋ ਵੀ ਕਿੱਦਾਂ ਦੀ ਸੇਵਾ ਕਰਦੇ ਆ। ਫਿਰ ਤੁਹਾਡਾ ਗੁਰੂ ਘਰ ਨੂੰ ਦਸਵੰਧ ਕੱਢਣ ਨੂੰ ਵੀ ਜੀ ਕਰੂ, ਗੁਰੂ ਕੇ ਲੰਗਰਾਂ 'ਚ ਰਸਤਾ ਦੇਣ ਨੂੰ ਵੀ ਜੀ ਕਰੂ। ਆ ਸਾਡਾ ਭਾਈ ਜੀ ਵਿਚਾਰਾ ਲਾਂਗਰੀ ਪਿੰਡ ਵਿੱਚ ਡਾਲੀ ਲੈਣ ਆਉਂਦਾ, ਕਈ ਡਾਲੀ ਨੂੰ ਨਹੀਂ ਚੰਗਾ ਮੰਨਦੇ। ਤੁਸੀਂ ਦੇਖਿਓ ਕਦੇ ਪੰਜ ਪੰਜ ਪ੍ਰਸ਼ਾਦੇ ਮਾਈਆਂ ਥਾਲ ਦੇ ਵਿੱਚ ਪਾ ਕੇ ਨਾ, ਥਾਲ ਦੇ ਵਿੱਚ ਪੰਜ ਪ੍ਰਸ਼ਾਦੇ, ਦੁੱਧ ਕਿਉਂ ਬਈ? ਤੇ ਜੋ ਵੀ ਸਬਜ਼ੀ ਹੈ, ਅਚਾਰ ਹੈ, ਭਾਵੇਂ ਚੜ੍ਹਨੀ ਹੈ, ਪਰ ਪੋਣੇ ਨਾਲ ਢੱਕ ਕੇ ਮਾਈਆਂ ਐਂ ਖੜੀਆਂ ਹੋਣੀਆਂ, ਬਾਹਰ ਚ ਉਡੀਕਦੀਆਂ ਵੀ ਕਦੋਂ ਬਾਬਾ ਆਊ ਤੇ ਕਦੋਂ ਅਸੀਂ। ਕਿਉਂ ਬਈ? ਅਸੀਂ ਚੱਕ ਕੇ ਐਂ ਲਿਆਉਣੀਆਂ ਫੜ ਕੇ, ਜਿਵੇਂ ਕੁੱਤੇ ਨੂੰ ਪਾਉਣੀ ਹੋਵੇ, ਮਾਫ ਕਰਨਾ। ਇਦਾਂ ਦੇ ਹਾਲਾਤ ਸਾਡੇ ਬਣੇ ਪਏ ਐ। ਅਸੀਂ ਕੀ ਸੇਵਾਵਾਂ ਨਿਭਾ ਕੇ ਅਸੀਂ ਗੁਰੂ ਦੀ ਖੁਸ਼ੀ ਕਿਵੇਂ ਲੈ ਲਾਂਗੇ? ਇਹ ਐਂ ਨਹੀਂ ਹੁੰਦੀਆਂ ਬਰਕਤਾਂ ਗੁਰੂ ਘਰ ਦੇ ਵਿੱਚ। ਬਰਕਤਾਂ ਜੇ ਲੈਣੀਆਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਗੁਰ ਸ਼ਬਦਾਂ ਦੇ ਵੀ ਪਹਿਰਾ ਦਈਏ। ਜਿਵੇਂ ਇੱਕ ਇਸਤਰੀ ਦੀ ਗੱਲ ਕਰਦੇ ਵੀ ਉਹਦੇ ਹਾਰ ਸ਼ਿੰਗਾਰ ਲੱਗੇ ਐ, ਹੈਂ ਪੂਰਾ ਬਣੀ ਠਣੀ ਐ, ਹਾਰ ਦੇ ਕੰਨਾਂ 'ਚ ਬਾਲੇ, ਹੱਥਾਂ 'ਚ ਚੂੜਾ, ਸੋਹਣੇ ਸੂਹੇ ਰੰਗ ਦੇ ਵਸਤਰ ਪਾਏ ਐ, ਪਰ ਜੇ ਪਤੀ ਨੂੰ ਚੰਗਾ ਲੱਗੇ, ਕੀ ਵਸਤਰ ਉਹਦੇ ਕੰਮ ਆਉਣਗੇ? ਕੀ ਕੰਮ ਆ ਜਾਣਗੇ? ਇਸੇ ਤਰ੍ਹਾਂ ਸਿੱਖਾ, ਤੇਰੀ ਬਾਣੀ ਪੜ੍ਹੀ, ਤੇਰਾ ਬਾਣਾ ਗੁਰੂ ਨੂੰ ਕੀ ਫੱਬੇਗਾ ਓਏ, ਜੇ ਤੂੰ ਗੁਰੂ ਦੇ ਬਚਨਾਂ ਤੇ ਤੁੱਲ ਹੀ ਨਾ ਤੁਰਿਆ। ਕਿਉਂ ਬਈ? ਆਹ ਸ਼ਬਦਾਂ ਤੋਂ ਸਮਝ ਲੈਣੀ ਆ ਅਸੀਂ ਨਾ, ਨਹੀਂ ਤਾਂ ਫਿਰ ਕਹਿੰਦੇ ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਜਾਂ ਕਿਆ ਹੋਈ ਜੋ ਸਹਿਜ ਨਾ ਮਿਲੇ। ਮਨ ਦੇ ਵਿੱਚ ਸਹਿਜਤਾ ਹੀ ਨਹੀਂ ਆਈ, ਪ੍ਰੇਮ ਹੀ ਨਹੀਂ ਬਣਿਆ ਗੁਰੂ ਦੇ ਪ੍ਰਤੀ, ਫੇਰ ਨਹੀਂ ਗੱਲ ਬਣਨੀ। ਤਾਂ ਕਰਕੇ ਭਾਈ ਗੁਰੂ ਸਾਹਿਬ ਨੂੰ ਪਿਆਰ ਕਰਨਾ ਸਿੱਖੀਏ, ਪਿਆਰ ਕਰਨਾ। ਜੇ ਨਹੀਂ ਤਾਂ ਸੱਚੇ ਪਾਤਸ਼ਾਹ ਕਹਿੰਦੇ ਜੇ ਪਿਆਰ ਨਹੀਂ, ਦੁਨਿਆਵੀ ਤੌਰ ਤੇ, ਇੱਕ ਸਰੀਰਕ ਤੌਰ ਤੇ, ਸਮਾਜਿਕ ਤੌਰ ਤੇ, ਗ੍ਰਸਤੀ ਜੀਵਨ ਦੇ ਤੌਰ ਤੇ ਮਹਾਰਾਜ ਸਮਝਾ ਰਹੇ ਨੇ। ਕਹਿੰਦੇ ਸਭ ਰਸ ਭੋਗਣ ਬਾਦ ਹੈ, ਸਭ ਸਿੰਗਾਰ ਵਿਕਾਰ, ਜਬ ਲਗ ਸ਼ਬਦ ਨਾ ਭੇਦੀਆ ਤਿਉ ਸੋਹੈ ਗੁਰਦੁਆਰ। ਆ ਲੋ, ਅੱਗੇ ਆਈ ਹੈ ਸਤਿਗੁਰਾਂ ਦਾ। ਕੀ ਕਹਾਂਗੇ? ਕੀ ਕਹਿੰਦੇ ਬਾਦਸ਼ਾਹ? ਕਹਿੰਦੇ ਭਾਈ ਯੋਗਾ ਆਨੰਦ ਨਾਲ ਸਾਰੇ ਰਸਾਂ ਕਸਾਂ ਦਾ ਭੋਗਣਾ ਸਾਰਾ ਵਿਅਰਥ ਹੈ। ਖਾਣਾ ਪੀਣਾ ਵੀ, ਜੇ ਮਹਾਰਾਜ ਕਹਿੰਦੇ ਖਾਣਾ ਪੀਣਾ, ਹੱਸਣਾ ਸੌਣਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ, ਇਹ ਸਾਰਾ ਕੁਝ ਵਿਸਰ ਜਾਂਦਾ। ਜਦੋਂ ਮੌਤ ਜੀ ਨੇੜੇ ਆਉਂਦੀ ਹੈ ਨਾ, ਉਦੋਂ ਕੁਛ ਨਹੀਂ ਚੰਗਾ ਲੱਗਦਾ, ਕੁਛ ਆਖਣਾ ਚੰਗਾ ਨਹੀਂ ਲੱਗਦਾ। ਜੇ ਡਾਕਟਰ ਕਹਿੰਦੇ ਵੀ ਲੈ ਭਾਈ ਹੁਣ ਤਾਂ ਤੈਨੂੰ ਨੇੜੇ ਹੀ ਹੈ, ਫੇਰ ਨਹੀਂ ਕੋਈ ਚੰਗਾ ਲੱਗਦਾ, ਫਿਰ ਤਾਂ ਪੱਟ ਪੱਟ ਮਾਰਦਾ। ਇਸੇ ਕਰਕੇ ਕਹਿੰਦੇ ਭਾਈ ਆਹ ਕਹਿੰਦੇ ਫਿਰ ਖਾਣਾ ਪੀਣਾ ਜਦੋਂ ਕਹਿੰਦੇ ਜਿਵੇਂ ਮਹਾਰਾਜ ਨੇ ਪਹਿਲਾਂ ਕਹਿੰਦਾ ਵੀ ਹਾਰ ਸ਼ਿੰਗਾਰ ਲਾਇਆ, ਹਾਰ ਸ਼ਿੰਗਾਰ ਜੇ ਪਤੀ ਨੂੰ ਚੰਗਾ ਨਾ ਲੱਗਿਆ, ਕੀ ਉਹਨੂੰ ਰੋਟੀ ਚੰਗੀ ਲੱਗਦੀ ਹੈ? ਜਾਂ ਆਪਾਂ ਕਹਿ ਲਈਏ ਘਰ ਦੇ ਵਿੱਚ ਮਿਹਨਤ ਕੀਤੀ ਤੇ ਆਪਣੀ ਮਿਹਨਤ ਕੀਤਿਆਂ ਨੂੰ ਕੋਈ ਚੰਗਾ ਨਾ ਕਵੇ ਤਾਂ ਸਾਡੇ ਤਾਂ ਪਾਣੀ ਦੀ ਘੁੱਟ ਨਹੀਂ ਲੰਘਦੀ ਅੰਦਰ। ਕਿਉਂ ਬਈ? ਚੰਗਾ ਲੱਗਦਾ ਫਿਰ? ਇਹੀ ਕਹਿੰਦਾ ਸਭ ਰਸ ਭੋਗਣ ਬਾਦ ਹੈ, ਸਭ ਸ਼ਿੰਗਾਰ ਵਿਕਾਰ, ਜਬ ਲਗ ਸ਼ਬਦ ਨ ਭੇਦੀਐ ਕਿਉ ਸੋਹੈ ਗੁਰਦੁਆਰ। ਜਦੋਂ ਤੱਕ ਗੁਰਾਂ ਦੇ ਸ਼ਬਦ ਦੁਆਰਾ ਮਨ ਨੂੰ ਭੇਦਿਆ ਨਹੀਂ ਜਾ ਸਕਦਾ ਨਾ, ਬੰਨ੍ਹਿਆ ਨਹੀਂ ਜਾ ਸਕਦਾ। ਮਨ ਨੂੰ ਬੰਨ੍ਹਣਾ ਹੈ ਗੁਰ ਸ਼ਬਦ ਦੇ ਨਾਲ। ਬੰਨ੍ਹਣ ਦਾ ਭਾਵ ਹੈ ਬੰਨ੍ਹ ਲੈਣਾ।
ਅਸੀਂ ਬੰਨ੍ਹੇ ਨਹੀਂ ਮਨ, ਗੁਰੂ ਦੇ ਸ਼ਬਦ ਦੇ ਪ੍ਰਤੀ ਲਾਏ ਕੋਈ। ਕਹਿੰਦੇ ਫਿਰ ਕਹਿੰਦੇ ਕਿਵੇਂ ਤੂੰ ਗੁਰਦੁਆਰੇ ਤੇਰਾ ਚੰਗਾ ਲੱਗੇਗਾ, ਕਿਵੇਂ ਸੋਭਾ ਪਾਏਗਾ, ਕਿਵੇਂ ਸੋਹਣਾ ਲੱਗੇਗਾ? ਹੁਣ ਸੋਹਣੇ ਕੌਣ ਲੱਗਦੇ ਗੁਰੂ ਦੇ ਚਰਨਾਂ 'ਚ? ਬਚਨ ਪੜ੍ਹਦੇ ਆਪਾਂ, ਜਿਨੀ ਨਾਮ, ਬੋਲੋ, ਆਉਂਦਾ ਨਾ ਸਾਰਿਆਂ ਨੂੰ ਸ਼ਬਦ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਮਸਕਤ ਦਾ ਭਾਵ ਕੀ ਹੈ? ਘਾਲਣਾ ਘਾਲਣੀ, ਘਾਲਣਾ ਘਾਲਣੀ। ਜਿਹੜੇ ਅੰਮ੍ਰਿਤ ਵੇਲੇ ਉੱਠਦੇ ਆ, ਉੱਠਣ ਸਾਰ ਵਾਹਿਗੁਰੂ ਗੁਰ ਮੰਤਰ ਦਾ ਤੇ ਮੂਲ ਮੰਤਰ ਦਾ ਜਾਪ ਕਰਦੇ ਆ, ਫਿਰ ਇਸ਼ਨਾਨ ਕਰਦੇ ਆ, ਇਸ਼ਨਾਨ ਕਰਕੇ ਬਾਣੀ ਪੜ੍ਹਦੇ ਆ, ਗੁਰੂ ਘਰ ਆਉਂਦੇ ਆ, ਉਹਨਾਂ ਦੇ ਮੁਖ ਉਜਲੇ ਨੇ। ਆਖੋ ਸਤਿਨਾਮ। ਇਹ ਘਾਲਣਾ ਜਿਹੜੇ ਘਾਲਦੇ ਆ, ਉਹੀ ਸੋਹੰਦੇ ਆ। ਗੁਰੂ ਦੇ ਸ਼ਬਦ ਦੇ ਨਾਲ ਪਿਆਰ ਹੋਵੇ ਸਾਡਾ। ਸੰਗਤ ਮਹਾਰਾਜ ਕਹਿੰਦੇ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਗੁਰੂ ਦੇ ਵਚਨਾਂ ਨੂੰ ਕਮਾ ਲੈਂਦਾ ਭਾਈ, ਉਹ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤੇ ਉਹ ਫਿਰ ਤਰ ਜਾਂਦਾ। ਆਖੋ ਸਤਿਨਾਮ। ਇਸ ਕਰਕੇ ਗੁਰੂ ਦੇ ਸ਼ਬਦ ਦੇ ਨਾਲ ਪ੍ਰੇਮ ਪਾਉਣਾ ਹੈ। ਪ੍ਰੇਮ, ਪਿਆਰ, ਗੁਰੂ ਦੇ ਸ਼ਬਦ ਦੇ ਪ੍ਰਤੀ ਤੁਹਾਡਾ ਪਿਆਰ ਹੋਵੇ। ਤੇ ਗੁਰੂ ਨਾਨਕ ਨੂੰ ਪੁੱਛਿਆ ਸੀ ਨਾ ਸਿੱਧਾਂ ਨੇ, ਕਹਿੰਦੇ ਦੱਸ ਭਾਈ ਤੇਰਾ ਗੁਰੂ ਕੌਣ ਹੈ? ਤਾਂ ਮਹਾਰਾਜ ਨੇ ਕੀ ਕਿਹਾ ਸੀਗਾ? ਸ਼ਬਦ ਗੁਰੂ। ਅੱਗੇ ਕੀ ਕਿਹਾ ਸੀ? ਸੁਰਤ ਧੁਨ ਚੇਲਾ। ਵੀ ਸਾਡਾ ਤਾਂ ਸ਼ਬਦ ਗੁਰੂ ਹੈ, ਤੇ ਅਸੀਂ ਸ਼ਬਦ ਨੂੰ ਗੁਰੂ ਹਜੇ ਤੱਕ ਮੰਨੇ ਹੀ। ਮੈਂ ਤੁਹਾਡੇ ਚੋਂ ਵੀ ਇਹੋ ਜਿਹੇ ਮਾਈ ਭਾਈ ਮੈਂ ਦਿਖਾ ਦੂੰ ਵੀ ਹਜੇ ਤੱਕ ਗੁਰੂ ਦੇ ਸ਼ਬਦ ਦੇ ਤੁੱਲ ਨਹੀਂ ਆ। ਇਹ ਮੰਨਣਾ ਪੈਣਾ ਤੁਹਾਨੂੰ ਕਿ ਅਸੀਂ ਇੱਕ ਓੰਕਾਰ ਨੂੰ ਕਮਾਇਆ ਸੀ। ਤੁਸੀਂ ਬਾਣੀ ਦੀ ਹੋਰ ਗੱਲ ਛੱਡੋ, ਕੀ ਅਸੀਂ ਇੱਕ ਓੰਕਾਰ ਨੂੰ ਕਮਾ ਲਿਆ? ਸੋਚੋ ਵਿਚਾਰੋ। ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ। ਕਈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਹਿਲਾਂ ਹੋਰਾਂ ਨੂੰ ਮੱਥਾ ਟੇਕ ਦਿੰਦੇ, ਆਖੋ ਸਤਿਨਾਮ। ਸਾਡੇ ਜੇ ਇਹ ਦੇਖਿਆ ਮੈਂ ਤਾਂ ਸਿਸਟਮ, ਗੁਰੂ ਨੂੰ ਮਗਰੋਂ, ਪਹਿਲਾਂ ਕਿਸੇ ਹੋਰ ਨੂੰ ਹੀ ਮੱਥਾ ਟੇਕ ਦਿੰਦੇ ਹਾਂ ਅਸੀਂ। ਆਉਣੇ ਗੁਰੂ ਤੋਂ ਸਾਹਮਣੇ ਆ, ਪਰ ਗੁਰੂ ਤੋਂ ਮੁੱਖ ਫੇਰ ਕੇ ਹੋਰ ਹੀ ਪਾਸੇ ਤੁਰ ਜਾਂਦੇ ਆ। ਅਸੀਂ ਤਾਂ ਏਕੇ ਨਾਲ ਕਿੱਥੇ ਜੁੜ ਜਾਂਗੇ? ਜੁੜੇ ਹੀ ਕੋਈ ਨਹੀਂ।
ਮਹਾਰਾਜ ਕਹਿੰਦੇ ਚੱਕਰ ਚਿੰਨ੍ਹ ਅਰ ਵਰਨ ਜਾਤ ਅਰ ਪਾਤ ਨਹਿ ਜੇ। ਮਹਾਰਾਜ ਕਹਿੰਦੇ ਉਹ ਤਾਂ ਇਹਨਾਂ ਚੀਜ਼ਾਂ ਤੋਂ ਪਰੇ ਹੈ। ਆਖੋ ਸਤਨਾਮ। ਬਚਨ ਕਮਾਏ ਇੱਕ ਓੰਕਾਰ ਦੇ ਲੜ ਹੀ ਨਹੀਂ ਲੱਗੇ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਅਸੀਂ ਤਾਂ ਦਾਤੀ ਵਾਲੇ ਬਣਾ ਰੱਖਿਆ, ਆਖੋ ਸਤਨਾਮ, ਦਾਤੀ ਵਾਲੇ ਬਣਾ ਰੱਖੇ ਆ। ਗੱਲ ਭਾਵੇਂ ਤੁਹਾਨੂੰ ਮੇਰੀ ਕੌੜੀ ਕਰਾਰੀ ਲੱਗ ਜੇ, ਪਰ ਹੈ ਅਟਲ ਸਚਾਈ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਨਾ ਭੈ ਨਹੀਂ ਮੰਨਦੇ ਜਿੰਨਾ ਅਸੀਂ ਸਾਡੇ ਖੇਤ ਵਾਲੇ ਬਾਬੇ ਦਾ ਭੈ ਮੰਨਦੇ ਆ। ਆਖੋ ਸਤਨਾਮ। ਕਿਉਂ ਬਈ? ਗੁਰਦੁਆਰੇ ਕਦੇ ਗਰਬਾ ਦੁੱਧ ਦਾ ਦਿੱਤਾ ਨਾ ਹੋਵੇ, ਉੱਥੇ ਬਾਬੇ ਨੂੰ ਲੱਸੀ ਜ਼ਰੂਰ ਪਿਆਵਾਂਗੇ। ਆਖੋ ਸਤਨਾਮ। ਚੌਦੇ ਪੁੰਨੇ ਵਾਲਾ ਬਾਬਾ ਨਾ ਰੁੱਸ ਜੇ, ਤੇ ਲਿਖਾਉਣੇ ਜ਼ਰੂਰ ਹੈ ਵੀ ਸਾਡਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਬੋਲਦੇ ਆ ਨਾ, ਉਹ ਲਿਖਾਇਆ ਹੀ ਹੈ, ਪਰ ਗੁਰੂ ਰੁੱਸ ਜੇ ਕੋਈ ਗੱਲ ਨਹੀਂ, ਗੁਰੂ ਰੁੱਸ ਜੇ ਕੋਈ ਗੱਲ ਨਹੀਂ। ਅੱਜ ਦਾ ਸਿਸਟਮ ਇਹ ਹੈ ਵੀ ਸਾਡਾ ਰਿਸ਼ਤੇਦਾਰ ਨਾ ਰੁੱਸੇ ਕੋਈ, ਸਾਡਾ ਫਲਾਨਾ ਬਾਬਾ ਨਾ ਰੁੱਸ ਜੇ। ਅਸੀਂ ਤਾਂ ਬਾਬਿਆਂ ਦੇ ਮਗਰ ਲੱਗ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਥੋੜ੍ਹਾ ਲੱਗੇ। ਅਸੀਂ ਤਾਂ ਹਜੇ ਇੱਕ ਓੰਕਾਰ ਦੇ ਨਹੀਂ ਹੋਏ, ਅਸੀਂ ਤਾਂ ਹਜੇ ਮੁੱਢ ਤੋਂ ਹੀ ਨਹੀਂ ਜੁੜੇ। ਤੇ ਅਸੀਂ ਗੱਲ ਕਰਦੇ 18 10 20 ਤੱਕ ਜੁੜਨ ਦੀ, ਜਦੋਂ ਇੱਕ ਓੰਕਾਰ ਨਾਲ ਜੁੜ ਗਏ, ਸਮਝ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸੱਚੀ ਮੁੱਚੀ ਜੁੜ ਗਏ। ਆਖੋ ਸਤਨਾਮ। ਜੁੜਨਾ ਸ਼ਬਦ ਦੇ ਨਾਲ ਹੈ, ਨਹੀਂ ਤਾਂ ਮਹਾਰਾਜ ਕਹਿੰਦੇ ਜਬ ਲਗ ਸ਼ਬਦ ਨਾ ਭੇਦੀਐ, ਜਦੋਂ ਤੱਕ ਤੁਹਾਡਾ ਗੁਰੂ ਦੇ ਸ਼ਬਦ ਦੇ ਨਾਲ ਮਨ ਨਾ ਬੰਨ੍ਹਿਆ ਗਿਆ, ਤਾਂ ਕਹਿੰਦੇ ਕਿਉ ਸੋਹੈ ਗੁਰਦੁਆਰ, ਫਿਰ ਗੁਰਦੁਆਰੇ ਵਿੱਚ ਵੀ ਸੋਹਣਾ ਨਹੀਂ, ਫੱਬਦਾ ਨਹੀਂ। ਕਹਿੰਦੇ ਆਖੋ ਸਤਨਾਮ, ਫੱਬਦਾ ਨਹੀਂ। ਤਾਂ ਕਰਕੇ ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਕਹਿੰਦੇ ਉਹ ਇਸਤਰੀ, ਉਹ ਵਿਆਹੁਤਾ ਧੰਨਤਾ ਦੇ ਯੋਗ ਹੈ ਜਿਹੜੀ ਇਸਤਰੀ ਦਾ ਆਪਣੇ ਪਤੀ ਨਾਲ ਪ੍ਰੇਮ ਹੈ। ਤੇ ਸਾਡਾ ਪਤੀ ਕੌਣ ਹੈ? ਮਾਲਕ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਇਹ ਸਾਰਿਆਂ ਨੂੰ ਉਪਦੇਸ਼ ਹੈ ਸਾਂਝਾ। ਆਖੋ ਸਤਨਾਮ। ਸਾਂਝਾ ਜਿਹਾ ਉਪਦੇਸ਼ ਹੈ ਵੀ ਜਿਵੇਂ ਇੱਕ ਵਿਆਹੁਤਾ ਇਸਤਰੀ ਦਾ ਆਪਣੇ ਪਤੀ ਨਾਲ ਪ੍ਰੇਮ ਹੈ, ਉਹਦਾ ਹਾਰ ਸ਼ਿੰਗਾਰ ਵੀ ਸੋਹਣਾ, ਜੇ ਹਾਰ ਸ਼ਿੰਗਾਰ ਨਾ ਵੀ ਕਰੇ ਤਾਂ ਵੀ ਸੋਹਣੀ ਲੱਗਦੀ ਹੈ। ਤੇ ਪਿਆਰਿਓ, ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿਣਾ ਚਾਹੁੰਦੇ ਆ ਕਿ ਸਿੱਖਾ, ਜੇ ਤੇਰਾ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਹੈ ਨਾ, ਕਹਿੰਦੇ ਤੂੰ ਵੀ ਕਹਿੰਦੇ ਧੰਨਤਾ ਦੇ ਯੋਗ ਹੈ। ਆਖੋ ਸਤਨਾਮ। ਆਓ ਭਾਈ, ਗੁਰੂ ਨਾਨਕ ਦੇ ਇਹਨਾਂ ਵਚਨਾਂ ਨੂੰ ਕਮਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਸ਼ਰਧਾ ਭਾਵਨਾ ਪ੍ਰੇਮ ਬਣਾਈਏ ਭਾਈ, ਪ੍ਰੇਮ ਬਣਾਈਏ। ਹੁਣ ਉੱਠਦਾ ਤਾਂ ਮੈਂ ਵੀ ਹਾਂ, ਤੁਹਾਡੇ ਤੋਂ ਸ਼ਾਇਦ ਪਹਿਲਾਂ ਹੀ ਉੱਠਦਾ ਹਾਂ। ਕਿਉਂ ਬਈ?
2:30-3 ਵਜੇ ਉੱਠ ਖੜ੍ਹਨਾ, ਉੱਠ ਕੇ ਫਿਰ ਹੌਲੀ ਹੌਲੀ ਸਰੀਰ ਨੂੰ ਸੈੱਟ ਕਰੀਦਾ। ਤੇ ਫੇਰ ਕਿਤੇ ਹੁਣ ਤੁਹਾਡੇ ਬਰੋਬਰ ਨਹੀਂ ਹੈ ਤੇ ਨੀਂਦਰਾ ਤਾਂ ਮੈਂ ਵੀ ਹੁੰਦਾ, ਪਰ ਦਿਨੇ ਸੌਂ ਲਈਦਾ, ਆਖੋ ਸਤਿਨਾਮ। ਪਾਠ ਵੀ ਕਰੀਦਾ, ਪਾਠ ਕਰਕੇ 2 ਘੰਟੇ, ਤੇ ਹੁਣ ਤਾਂ ਦਿਨ ਹੀ ਬਹੁਤ ਵੱਡੇ ਐ। ਕਿਉਂ ਬੀਬੀਓ? ਪਸ਼ੂਆਂ ਨੂੰ ਨੀਰਾ ਚਾਰਾ ਸੰਨੀ ਲਾਉਣੀ, ਧਾਰਾਂ ਕੱਢ ਕੇ, ਰੋਟੀ ਟੁੱਕ ਕਰਕੇ, ਕੂੜਾ ਕਰਕਟ ਸਿੱਟ ਕੇ 12 ਵਜੇ ਤੱਕ ਵਿਹਲੇ ਤਾਂ ਤਕਰੀਬਨ ਸਾਰੇ ਹੀ ਹੋ ਜਾਂਦੇ ਆ। ਦਿਹਾੜੀ ਮਜ਼ਦੂਰੀ ਵਾਲਾ ਬੰਦਾ ਵੀ ਤਾਂ 2 ਘੰਟੇ ਟਿਕਦਾ ਹੈ। ਕਿਉਂ ਬਈ ਗੁਰਮੁਖਾ? ਆਰਾਮ ਤਾਂ ਕਰਨਾ ਹੈ ਨਾ। ਤੇ ਜੇ ਤੜਕੇ ਸਵੇਰੇ ਉੱਠ ਕੇ ਗੁਰੂ ਦੇ ਚਰਨਾਂ 'ਚ ਅੱਧਾ ਪੌਣਾ ਘੰਟਾ ਦੇ ਦਿਆ ਕਰੀਏ, ਤਾਂ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਜਾਵਾਂਗੇ। ਗੁਰੂ ਕਿਰਪਾ ਕਰੇ ਭਾਈ, ਗੁਰੂ ਨਾਨਕ ਦੇ ਇਹਨਾਂ ਸਿਧਾਂਤਕ ਸ਼ਬਦਾਂ ਨੂੰ ਮੰਨਣ ਦਾ ਯਤਨ ਕਰੀਏ, ਪਹਿਰਾ ਦਈਏ ਤੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ ਦੇ ਮੁਤਾਬਕ ਇਦਾਂ ਦੀਆਂ ਅਰਦਾਸਾਂ ਬੇਨਤੀ ਕਰੀਏ। ਸੋ ਬੋਲਦਿਆਂ ਤੋਂ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਤੋਂ ਹੋਈਆਂ ਸੰਗਤ ਜੀ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਓ ਭਾਈ ਅਰਦਾਸ ਬੇਨਤੀ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੂੰ ਠਾਕੁਰ।